ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਗੱਭਣ ਘੋੜੀ ਲੈ ਕੇ ਆਇਆ ਤੇ ਆਹ ਘੋੜੇ ਤੋਂ ਘੋੜੀ ਗੱਭਣ ਹੈ ਤੇ ਕਿੰਨੇ ਚਿਰ ਦੀ ਗੱਭਣ ਹੈ ਤੇ ਰੇਟ ਕਿੰਨਾ, ਹਾਈਟ ਕਿੰਨੀ ਆ, ਉਮਰ ਕਿੰਨੀ ਆ, ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ ਮਿੱਤਰੋ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਡਿਟੇਲ ਦੱਸਣ ਲੱਗਿਆ ਮਿੱਤਰੋ, 5 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 60 ਇੰਚ ਹਾਈਟ ਹੈਗੀ, ਬਾਲ ਭੌਰੀਆਂ ਦੀ ਵੀ ਸਾਫ਼ ਹੈ ਤੇ ਸਵਾਰੀ ਦੀ ਵੀ ਪਾਸ ਹੈ ਘੋੜੀ। ਤੇ ਆਹ ਘੋੜੇ ਤੋਂ ਘੋੜੀ ਗੱਭਣ ਹੈ 4 ਮਹੀਨਿਆਂ ਦੀ, ਚੈੱਕ ਬਾਈ ਹੋਰਾਂ ਨੇ ਕਰਾਈ ਨਹੀਂ ਹਲੇ। ਤੇ 64, 63, 64 ਇੰਚ ਹਾਈਟ ਹੈ ਘੋੜੇ ਦੀ, ਜਿਹੜੇ ਘੋੜੇ ਤੋਂ ਘੋੜੀ ਗੱਭਣ ਹੈ। ਤੇ ਹਰਿਆਣਾ ਏਰੀਆ ਬਾਈ ਹੋਰਾਂ ਦਾ, ਸੋਨੀਪਤ ਤੋਂ 14 ਕਿਲੋਮੀਟਰ ਦੂਰ ਬਾਈ ਹੋਰਾਂ ਦਾ ਪਿੰਡ ਹੈ ਜੀ। 1,40,000 ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਸਵਾਰੀ ਦੀ ਘੋੜੀ ਪਾਸ ਹੈ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ ਜੀ। ਤੇ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਤੇ ਮੇਰੇ ਵੀਰ ਭਰਾਵੋ, ਜੇ ਕੋਈ ਵੀ ਮੇਰਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਕੋਈ ਵੀ ਜਾਨਵਰ ਖਰੀਦਦਾ ਤਾਂ ਕਿਰਪਾ ਕਰਕੇ ਆਪਦੀ ਤਸੱਲੀ ਬਖਸ਼ ਖਰੀਦਿਆ ਕਰੋ ਮੇਰੇ ਵੀਰ ਭਰਾਵੋ। ਬਾਅਦ ਦੇ ਵਿੱਚ ਕੋਈ ਵੀਰ ਭਰਾ ਇਹ ਨਾ ਕਹੇ ਕਿ ਬਾਈ ਤੇਰੀ ਵੀਡੀਓ ਦੇਖ ਕੇ ਖਰੀਦਿਆ ਸੀ ਤੇ ਇਹਦੀ ਹਾਈਟ ਇੰਨੀ ਆ, ਤੁਸੀਂ ਇੰਨੀ ਦੱਸ ਰਹੇ ਸੀ। ਤੇ ਮਿੱਤਰੋ, ਜੇ ਕੋਈ ਵੀ ਵੀਰ ਭਰਾ ਵੀਡੀਓ ਕਰਾਉਂਦਾ, ਫੋਟੋਆਂ ਵੀਡੀਓ ਭੇਜ ਦਿੰਦਾ, ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਵੀਡੀਓ ਪਾ ਦਿੰਨੇ ਆ। ਤੇ ਬਾਕੀ ਤੁਸੀਂ ਵੀ ਸਿਆਣੇ ਹੋ, ਸੋਚ ਸਮਝ ਕੇ ਦੇਖ ਪਰਖ ਕੇ ਖਰੀਦਿਆ ਕਰੋ ਮਿੱਤਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।